ਦੋ ਤੇਜ਼ ਰਫ਼ਤਾਰ ਸਕੂਟਰੀਆਂ ਦੀ ਜ਼ਬਰਦਸਤ ਟੱਕਰ ਹੋਈ। ਇਹ ਦੋਵੇਂ ਸਕੂਟਰੀਆਂ ਜਾ ਕੇ ਇੱਕ Thar ਦੇ ਨਾਲ ਜਾ ਟਕਰਾਈਆਂ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਹ ਵੀਡੀਓ ਖਰੜ ਮੋਹਾਲੀ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਬਾਬਤ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਸਕੂਟਰੀ ਤੇ ਸਵਾਰ ਕੁੜੀ ਦਾ ਕੀ ਹਾਲ ਹੈ। ਦਰਅਸਲ ਦੋ ਸਕੂਟਰੀਆਂ ਦੀ ਟੱਕਰ ਹੁੰਦੀ ਹੈ ਤੇ ਇਸ ਟੱਕਰ ਦੇ ਵਿੱਚ ਕੁੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੀ ਹੈ। ਇਸ ਵੀਡੀਓ ਨੂੰ ਦੇਖੋ ਜ਼ਰਾ ਧਿਆਨ ਦੇ ਨਾਲ, ਕਮੈਂਟ ਕਰਕੇ ਦੱਸੋ ਆਖਿਰਕਾਰ ਇਸ ਹਾਦਸੇ ਦੇ ਵਿੱਚ ਗਲਤੀ ਕਿਸ ਦੀ ਹੈ, ਜ਼ਿੰਮੇਵਾਰ ਕੌਣ ਹੈ। ਦਰਅਸਲ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਅਤੇ ਦੂਸਰੀ ਸਕੂਟਰੀ ਤੇ ਸਵਾਰ ਹੋ ਕੇ ਇੱਕ ਕੁੜੀ, ਇਹ ਦੋਵੇਂ ਜਣੇ ਆ ਰਹੇ ਹੁੰਦੇ ਨੇ ਕਿ ਅਚਾਨਕ ਦੋਵਾਂ ਦੀ ਟੱਕਰ ਹੋ ਜਾਂਦੀ ਹੈ ਤੇ ਫਿਰ ਇਹ ਸਕੂਟਰੀਆਂ ਇੱਕ Thar ਦੇ ਵਿੱਚ ਜਾ ਟਕਰਾਉਂਦੀਆਂ ਨੇ। ਕੁੜੀ ਬੇਸੁੱਧ ਹੋ ਜਾਂਦੀ ਹੈ। ਬੜੀ ਮੁਸ਼ਕਿਲ ਦੇ ਨਾਲ ਦੁਕਾਨਦਾਰਾਂ ਦੀ ਮਦਦ ਦੇ ਨਾਲ ਉਸ ਨੂੰ ਚੁੱਕਿਆ ਜਾਂਦਾ ਹੈ। ਹਾਲਾਂਕਿ ਉਸ ਦੇ ਕੀ ਹਾਲ ਨੇ, ਇਸ ਬਾਬਤ ਹਾਲੇ ਤੱਕ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਇਹ ਹਾਦਸਾ ਸੱਚਮੁੱਚ ਭਿਆਨਕ ਹੈ। ਦੋ ਤੇਜ਼ ਰਫ਼ਤਾਰ ਸਕੂਟਰੀਆਂ ਦੀ ਜ਼ਬਰਦਸਤ ਟੱਕਰ ਹੋਈ। ਇਹ ਦੋਵੇਂ ਸਕੂਟਰੀਆਂ ਜਾ ਕੇ ਇੱਕ Thar ਦੇ ਨਾਲ ਜਾ ਟਕਰਾਈਆਂ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਹ ਵੀਡੀਓ ਖਰੜ ਮੋਹਾਲੀ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਬਾਬਤ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਸਕੂਟਰੀ ਤੇ ਸਵਾਰ ਕੁੜੀ ਦਾ ਕੀ ਹਾਲ ਹੈ। ਦਰਅਸਲ ਦੋ ਸਕੂਟਰੀਆਂ ਦੀ ਟੱਕਰ ਹੁੰਦੀ ਹੈ ਤੇ ਇਸ ਟੱਕਰ ਦੇ ਵਿੱਚ ਕੁੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੀ ਹੈ। ਇਸ ਵੀਡੀਓ ਨੂੰ ਦੇਖੋ ਜ਼ਰਾ ਧਿਆਨ ਦੇ ਨਾਲ, ਕਮੈਂਟ ਕਰਕੇ ਦੱਸੋ ਆਖਿਰਕਾਰ ਇਸ ਹਾਦਸੇ ਦੇ ਵਿੱਚ ਗਲਤੀ ਕਿਸ ਦੀ ਹੈ, ਜ਼ਿੰਮੇਵਾਰ ਕੌਣ ਹੈ। ਦਰਅਸਲ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਅਤੇ ਦੂਸਰੀ ਸਕੂਟਰੀ ਤੇ ਸਵਾਰ ਹੋ ਕੇ ਇੱਕ ਕੁੜੀ, ਇਹ ਦੋਵੇਂ ਜਣੇ ਆ ਰਹੇ ਹੁੰਦੇ ਨੇ ਕਿ ਅਚਾਨਕ ਦੋਵਾਂ ਦੀ ਟੱਕਰ ਹੋ ਜਾਂਦੀ ਹੈ ਤੇ ਫਿਰ ਇਹ ਸਕੂਟਰੀਆਂ ਇੱਕ Thar ਦੇ ਵਿੱਚ ਜਾ ਟਕਰਾਉਂਦੀਆਂ ਨੇ। ਕੁੜੀ ਬੇਸੁੱਧ ਹੋ ਜਾਂਦੀ ਹੈ। ਬੜੀ ਮੁਸ਼ਕਿਲ ਦੇ ਨਾਲ ਦੁਕਾਨਦਾਰਾਂ ਦੀ ਮਦਦ ਦੇ ਨਾਲ ਉਸ ਨੂੰ ਚੁੱਕਿਆ ਜਾਂਦਾ ਹੈ। ਹਾਲਾਂਕਿ ਉਸ ਦੇ ਕੀ ਹਾਲ ਨੇ, ਇਸ ਬਾਬਤ ਹਾਲੇ ਤੱਕ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਇਹ ਹਾਦਸਾ ਸੱਚਮੁੱਚ ਭਿਆਨਕ ਹੈ। ਦੋ ਤੇਜ਼ ਰਫ਼ਤਾਰ ਸਕੂਟਰੀਆਂ ਦੀ ਜ਼ਬਰਦਸਤ ਟੱਕਰ ਹੋਈ। ਇਹ ਦੋਵੇਂ ਸਕੂਟਰੀਆਂ ਜਾ ਕੇ ਇੱਕ Thar ਦੇ ਨਾਲ ਜਾ ਟਕਰਾਈਆਂ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਹ ਵੀਡੀਓ ਖਰੜ ਮੋਹਾਲੀ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਬਾਬਤ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਸਕੂਟਰੀ ਤੇ ਸਵਾਰ ਕੁੜੀ ਦਾ ਕੀ ਹਾਲ ਹੈ। ਦਰਅਸਲ ਦੋ ਸਕੂਟਰੀਆਂ ਦੀ ਟੱਕਰ ਹੁੰਦੀ ਹੈ ਤੇ ਇਸ ਟੱਕਰ ਦੇ ਵਿੱਚ ਕੁੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੀ ਹੈ। ਇਸ ਵੀਡੀਓ ਨੂੰ ਦੇਖੋ ਜ਼ਰਾ ਧਿਆਨ ਦੇ ਨਾਲ, ਕਮੈਂਟ ਕਰਕੇ ਦੱਸੋ ਆਖਿਰਕਾਰ ਇਸ ਹਾਦਸੇ ਦੇ ਵਿੱਚ ਗਲਤੀ ਕਿਸ ਦੀ ਹੈ, ਜ਼ਿੰਮੇਵਾਰ ਕੌਣ ਹੈ। ਦਰਅਸਲ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਅਤੇ ਦੂਸਰੀ ਸਕੂਟਰੀ ਤੇ ਸਵਾਰ ਹੋ ਕੇ ਇੱਕ ਕੁੜੀ, ਇਹ ਦੋਵੇਂ ਜਣੇ ਆ ਰਹੇ ਹੁੰਦੇ ਨੇ ਕਿ ਅਚਾਨਕ ਦੋਵਾਂ ਦੀ ਟੱਕਰ ਹੋ ਜਾਂਦੀ ਹੈ ਤੇ ਫਿਰ ਇਹ ਸਕੂਟਰੀਆਂ ਇੱਕ Thar ਦੇ ਵਿੱਚ ਜਾ ਟਕਰਾਉਂਦੀਆਂ ਨੇ। ਕੁੜੀ ਬੇਸੁੱਧ ਹੋ ਜਾਂਦੀ ਹੈ। ਬੜੀ ਮੁਸ਼ਕਿਲ ਦੇ ਨਾਲ ਦੁਕਾਨਦਾਰਾਂ ਦੀ ਮਦਦ ਦੇ ਨਾਲ ਉਸ ਨੂੰ ਚੁੱਕਿਆ ਜਾਂਦਾ ਹੈ। ਹਾਲਾਂਕਿ ਉਸ ਦੇ ਕੀ ਹਾਲ ਨੇ, ਇਸ ਬਾਬਤ ਹਾਲੇ ਤੱਕ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਇਹ ਹਾਦਸਾ ਸੱਚਮੁੱਚ ਭਿਆਨਕ ਹੈ।